ਤੁਹਾਡਾ ਵੀ ਵੀਜ਼ਾ ਰਿਫਿਊਜ਼ ਹੋ ਚੁੱਕਾ ਜੀ। ਤੁਸੀਂ ਆਪਣੀ ਫੈਮਿਲੀ ਦੇ ਨਾਲ UK, Australia, CANADA ਜਾਂ ਫਿਰ USA visa apply ਕੀਤਾ ਸੀ, ਪਰ ਵੀਜ਼ਾ ਰਿਫਿਊਜ਼ ਹੋ ਗਿਆ। CANADA ਨੇ ਤੁਹਾਨੂੰ ਇਹ ਕਹਿ ਕੇ ਰਿਫਿਊਜ਼ ਕਰ ਦਿੱਤਾ 179-b ਧਾਰਾ ਦੇ ਅਧੀਨ ਕਿ ਤੁਸੀਂ CANADA ਤੋਂ ਵਾਪਸ ਨਹੀਂ ਆਓਗੇ, ਤੁਹਾਡੀ ਹੋਮ ਕੰਟਰੀ ਦੇ ਵਿੱਚ ਅਟੈਚਮੈਂਟ ਜਿਹੜੀ ਆ ਉਹ ਹੈ ਨਹੀਂ, ਜਾਂ ਫਿਰ ਤੁਹਾਨੂੰ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਤੁਹਾਡੇ ਫਾਈਨੈਂਸ਼ੀਅਲੀ ਐਸੈਟ ਜਿਹੜੇ ਨੇ ਉਹ ਠੀਕ ਨਹੀਂ ਹੈ ਵੀਜ਼ਾ ਦੇ ਲਈ CANADA ਦੇ ਲਈ, ਔਰ ਜਾਂ ਫਿਰ UK ਨੇ ਤੁਹਾਨੂੰ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਜਿਹੜੇ ਬੈਂਕ ਦੇ ਵਿੱਚ ਤੁਸੀਂ ਆਪਣੇ ਪੈਸੇ ਜਮ੍ਹਾਂ ਕਰਵਾਏ ਸੀ, ਇਹਦਾ ਤੁਸੀਂ ਜਵਾਬ ਨਹੀਂ ਦਿੱਤਾ, ਜਾਂ ਫਿਰ US ਦੀ ਇੰਟਰਵਿਊ ਤੁਹਾਡੀ ਹੋਈ ਸੀ, ਤੁਹਾਡਾ ਪਾਸਪੋਰਟ ਉਹਨਾਂ ਨੇ ਨਹੀਂ ਰੱਖਿਆ ਵੀਜ਼ਾ ਦੇ ਲਈ, ਤੁਹਾਨੂੰ ਇੰਟਰਵਿਊ ਦੇ ਵਿੱਚ ਤੁਹਾਡੀ ਟਰੈਵਲ ਹਿਸਟਰੀ ਬਾਰੇ ਜਾਂ ਤੁਹਾਡੇ ਕੋਲ ਕੁਝ ਇਦਾਂ ਦੇ ਕੁਐਸਚਨ ਕੀਤੇ ਗਏ ਜਿਹਦਾ ਜਵਾਬ ਤੁਸੀਂ ਨਹੀਂ ਦੇ ਸਕੇ, ਜਿਸ ਕਰਕੇ ਤੁਹਾਡਾ US ਦਾ ਵੀਜ਼ਾ ਰਿਫਿਊਜ਼ ਹੋ ਗਿਆ ਜੀ। ਤੁਸੀਂ ਮਲਟੀਪਲ ਵੀਜ਼ਾ ਤੇ ਜਾਣਾ ਚਾਹੁੰਦੇ ਸੀ ਆਪਣੀ ਫੈਮਿਲੀ ਦੇ ਨਾਲ ਔਰ ਵੀਜ਼ਾ ਬਾਰ-ਬਾਰ ਅਪਲਾਈ ਕਰਨ ਤੇ ਰਿਫਿਊਜ਼ ਹੋ ਗਿਆ। ਕੀ ਤੁਸੀਂ ਜਾਣਦੇ ਹੋ ਕਿ ਵੈਸਟਰਨ ਪਾਥ ਬਾਰ-ਬਾਰ ਰਿਫਿਊਜ਼ ਹੋਏ ਵੀਜ਼ਾ ਲੈ ਰਿਹਾ ਜੀ? ਹਰ ਰੋਜ਼ ਅਸੀਂ ਆਪਣੇ ਫੇਸਬੁੱਕ ਚੈਨਲ ਔਰ YouTube channel Kumar visa expert ਔਰ ਵੈਸਟਰਨ ਪਾਥ ਇਮੀਗ੍ਰੇਸ਼ਨ ਤੇ ਅਸੀਂ ਮੈਂਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਦੋ, ਤਿੰਨ ਵਾਰ, ਚਾਰ ਵਾਰ, ਪੰਜ ਵਾਰ, ਪਤਾ ਨਹੀਂ 10-10 ਵਾਰ ਵੀਜ਼ਾ ਜਿਹੜੇ ਰਿਫਿਊਜ਼ ਹੋਏ ਆ ਉਹ ਲੈ ਰਹੇ ਹਾਂ। ਜਾਣਨਾ ਚਾਹੁੰਦੇ ਹੋ ਇਹਦੇ ਕਾਰਨਾਂ ਬਾਰੇ ਕਿ ਅਸੀਂ ਰਿਫਿਊਜ਼ ਹੋਏ ਵੀਜ਼ੇ ਕਿਵੇਂ ਲੈ ਰਹੇ ਹਾਂ, ਤਾਂ ਅੱਜ ਹੀ ਵੈਸਟਰਨ ਪਾਥ ਦੇ ਹੈੱਡ ਆਫਿਸ ਪਹੁੰਚੋ। ਵੈਸਟਰਨ ਪਾਥ ਹਰ ਇੱਕ ਦਾ ਸੁਪਨਾ ਪੂਰਾ ਕਰ ਰਿਹਾ, ਟੂਰਿਸਟ ਔਰ ਵਿਜ਼ਟਰ ਵੀਜ਼ਾ ਰਿਫਿਊਜ਼ ਹੋਇਆ ਲੈ ਰਿਹਾ। ਸੋ ਵਧੇਰੇ ਜਾਣਕਾਰੀ ਲਈ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰੋ। ਅੱਜ ਹੀ ਪਹੁੰਚੋ ਵੈਸਟਰਨ ਪਾਥ ਇਮੀਗ੍ਰੇਸ਼ਨ ਹੁਸ਼ਿਆਰਪੁਰ।